wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਸੂਤਰਾਂ ਦੇ ਹਵਾਲੇ ਦੇ ਨਾਲ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ Bhagwantmann ਦੇ ਮੰਤਰਾਲੇ ਦੇ ਵਿੱਚੋਂ, Bhagwantmann ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਗਈ ਹੈ। ਜਾਣਕਾਰੀ ਦੇ ਮੁਤਾਬਿਕ NRI ਮੰਤਰਾਲਾ ਕੁਲਦੀਪ ਸਿੰਘ ਧਾਲੀਵਾਲ ਕੋਲੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ। ਸੰਜੀਵ ਅਰੋੜਾ ਜਿਹੜੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਚੋਣਾਂ ਜਿੱਤੇ ਨੇ, ਜ਼ਿਮਨੀ ਚੋਣਾਂ ਜਿੱਤੇ ਨੇ ਅਤੇ Bhagwantmann ਸੀਐਮ Punjab ਦੇ ਅਰਵਿੰਦ ਕੇਜਰੀਵਾਲ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਸੰਜੀਵ ਅਰੋੜਾ ਜੇਕਰ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਜਾਵੇਗਾ ਤੇ ਮੰਤਰਾਲਾ ਦਿੱਤਾ ਜਾਵੇਗਾ। ਇਸ ਗੱਲ ਦੀ ਪਹਿਲਾਂ ਤੋਂ ਹੀ ਕਿਆਸਰਾਈ ਸੀ ਕਿ Punjab ਦੇ ਵਿੱਚ ਮੰਤਰਾਲੇ ਦੇ ਵਿੱਚੋਂ ਕਿਸੇ ਇੱਕ ਮੰਤਰੀ ਦੀ ਛੁੱਟੀ ਹੋ ਸਕਦੀ ਹੈ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਦਾ ਨਾਮ ਇਸ ਦੇ ਵਿੱਚ ਸ਼ਾਮਲ ਸੀ, ਪਰ ਇਸ ਗੱਲ ਦੇ ਉੱਤੇ ਕਿਆਸ ਰਾਈਆਂ ਹੀ ਸਨ, ਕੋਈ ਪੱਕੀ ਜਾਣਕਾਰੀ ਨਹੀਂ ਸੀ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਲਾਹ ਦਿੱਤਾ ਜਾਵੇਗਾ, ਉਹਨਾਂ ਨੂੰ ਮੰਤਰਾਲੇ ਤੋਂ, ਕੈਬਨਿਟ ਤੋਂ ਜਿਹੜਾ ਹੈ ਉਹ ਅਲੱਗ ਕਰ ਦਿੱਤਾ ਜਾਵੇਗਾ। ਸੋ Bhagwantmann ਨੇ ਆਪਣੀ ਕੈਬਨਿਟ ਦੇ ਵਿੱਚ ਇੱਕ ਮੰਤਰੀ ਨੂੰ ਜਿਹੜਾ ਬਾਹਰ ਕਰ ਦਿੱਤਾ ਹੈ ਤੇ ਦੂਜਾ ਮੰਤਰੀ ਸੰਜੀਵ ਅਰੋੜਾ ਦੇ ਰੂਪ ਦੇ ਵਿੱਚ ਕੈਬਨਿਟ ਦੇ ਵਿੱਚ ਸ਼ਾਮਲ ਹੋਇਆ। ਅੱਜ ਕੈਬਨਿਟ ਮੰਤਰੀ ਵਜੋਂ ਸੰਜੀਵ ਅਰੋੜਾ ਦੇ ਵੱਲੋਂ ਸਹੁੰ ਵੀ ਚੱਕੀ ਗਈ ਹੈ ਤੇ ਸਹੁੰ ਚੱਕਣ ਤੋਂ ਕੁਝ ਟਾਈਮ ਬਾਅਦ ਹੀ ਇਹ ਗੱਲ ਪੱਕੀ ਹੋ ਗਈ ਸੀ ਕਿ ਸੰਜੀਵ ਅਰੋੜਾ ਨੂੰ ਇੰਡਸਟਰੀ ਵਿਭਾਗ ਤੇ NRI ਵਿਭਾਗ ਦਿੱਤਾ ਜਾ ਰਿਹਾ ਹੈ। ਜਿਵੇਂ ਕਿ NRI ਵਿਭਾਗ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਕੋਲ ਸੀ, ਜਦੋਂ ਇਹ ਗੱਲਾਂ ਉੱਠਦੀਆਂ ਨੇ ਕਿ ਸੰਜੀਵ ਅਰੋੜਾ ਨੂੰ NRI ਵਿਭਾਗ ਦਿੱਤਾ ਜਾਵੇਗਾ ਤਾਂ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਦਾ ਰਸਤਾ ਜਿਹੜਾ ਉਸੇ ਵੇਲੇ ਤੈਅ ਹੋ ਜਾਂਦਾ, ਉਸੇ ਵੇਲੇ ਸਾਫ਼ ਹੋ ਜਾਂਦਾ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਨੇ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਕਿ ਉਹ Punjab ਦੇ ਲੋਕਾਂ ਦੇ ਲਈ ਕੰਮ ਕਰਦੇ ਨੇ ਤੇ ਕਰਦੇ ਹੀ ਰਹਿਣਗੇ, ਉਸ ਵੇਲੇ ਸਪਸ਼ਟ ਹੋ ਜਾਂਦਾ ਹੈ ਕਿ NRI ਵਿਭਾਗ ਉਹਨਾਂ ਦੇ ਹੱਥੋਂ ਜਾ ਚੁੱਕਾ ਹੈ, ਕਿਉਂਕਿ ਉਹਨਾਂ ਨੂੰ ਖਾਸ ਤੌਰ ਤੇ ਪੋਸਟ ਪਾ ਕੇ ਇਸ ਗੱਲ ਨੂੰ ਕਹਿਣਾ ਪਿਆ ਕਿ ਉਹ Punjab ਦੇ ਲੋਕਾਂ ਦੇ ਹਿੱਤ ਦੇ ਲਈ ਕੰਮ ਕਰ ਰਹੇ ਸਨ ਤੇ ਕਰਦੇ ਹੀ ਰਹਿਣਗੇ। ਸੋ ਇਸ ਦੇ ਵਿੱਚ ਵੀ ਇੱਕ ਮੈਸੇਜ ਛੁਪਿਆ ਹੋਇਆ ਸੀ। ਕੁਲਦੀਪ ਸਿੰਘ ਧਾਲੀਵਾਲ ਦੀ ਮੰਤਰਾਲੇ ਦੇ ਵਿੱਚੋਂ, ਕੈਬਨਿਟ ਦੇ ਵਿੱਚੋਂ ਛੁੱਟੀ ਹੋ ਚੁੱਕੀ ਹੈ, ਹੁਣ ਉਹ ਕੈਬਨਿਟ ਮੰਤਰੀ ਨਹੀਂ ਰਹੇ ਨੇ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਸ ਖਬਰ ਦੇ ਉੱਤੇ ਹਾਲੇ ਕੋਈ ਮੋਹਰ ਨਹੀਂ ਲੱਗੀ ਹੈ ਸਰਕਾਰੀ ਤੌਰ ਤੇ, ਇਹ ਖਬਰ ਸਪਸ਼ਟ ਤੌਰ ਤੇ ਵੈਰੀਫਾਈਡ ਨਹੀਂ ਹੈ, ਪਰ ਪੱਕੇ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ NRI ਮੰਤਰਾਲਾ ਉਹਨਾਂ ਤੋਂ ਲੈ ਲਿਆ ਗਿਆ ਤੇ ਹੁਣ ਸੰਜੀਵ ਅਰੋੜਾ ਨੂੰ NRI ਮੰਤਰਾਲਾ ਦਿੱਤਾ ਗਿਆ ਤੇ ਨਾਲ ਦੀ ਨਾਲ ਉਹਨਾਂ ਨੂੰ ਇੰਡਸਟਰੀ ਵਿਭਾਗ ਦਿੱਤਾ ਗਿਆ, ਇੰਡਸਟਰੀਅਲ ਮੰਤਰਾਲਾ ਦਿੱਤਾ ਗਿਆ, ਯਾਨੀ ਕਿ ਉਦਯੋਗਿਕ ਵਿਭਾਗ ਵੀ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਤਰਨਪ੍ਰੀਤ ਸੋਂਦ ਤੋਂ ਇਹ ਡਿਪਾਰਟਮੈਂਟ ਲਿਆ ਗਿਆ। ਤਰਨਪ੍ਰੀਤ ਸੋਂਦ ਕੋਲ ਪਹਿਲਾਂ ਵੀ ਕਈ ਮੰਤਰਾਲੇ ਨੇ, ਇਸ ਕਰਕੇ ਉਹ ਵੀ ਮੰਤਰੀ ਬਣੇ ਰਹਿਣਗੇ। ਕੁਲਦੀਪ ਸਿੰਘ ਧਾਲੀਵਾਲ ਨੂੰ ਦੇਖਿਆ ਜਾਵੇ ਤਾਂ ਖੇਤੀਬਾੜੀ ਮੰਤਰਾਲਾ ਵੀ ਕਿਸੇ ਵੇਲੇ ਬਹੁਤ ਵੱਡਾ ਮੰਤਰਾਲਾ ਉਹਨਾਂ ਦੇ ਕੋਲ ਹੁੰਦਾ ਸੀਗਾ। ਇਸ ਤੋਂ ਇਲਾਵਾ ਹੋਰ ਮਹੱਤਵਪੂਰਨ ਮੰਤਰਾਲੇ ਕੁਲਦੀਪ ਸਿੰਘ ਧਾਲੀਵਾਲ ਕੋਲ ਸੀਗੇ, ਪਰ ਹੌਲੀ-ਹੌਲੀ ਉਹਨਾਂ ਤੋਂ ਇਹ ਮੰਤਰਾਲੇ ਜਿਹੜੇ ਆ ਉਹ ਵਾਪਸ ਲੈ ਲਏ ਗਏ ਤੇ ਹੁਣ ਆਖਿਰਕਾਰ ਉਹਨਾਂ ਕੋਲ ਆਖਰੀ ਬਚਦਾ ਮੰਤਰਾਲਾ NRI ਵਿਭਾਗ ਵੀ ਲੈ ਲਿਆ ਗਿਆ ਹੈ। ਹਾਲੇ ਇਸ ਦਾ ਸਪਸ਼ਟ ਕਾਰਨ ਸਾਹਮਣੇ ਨਹੀਂ ਆਇਆ ਕਿ ਆਖਿਰਕਾਰ ਉਹਨਾਂ ਤੋਂ ਇਹ ਮੰਤਰਾਲਾ ਕਿਉਂ ਲਿਆ ਗਿਆ, ਕਿਉਂ ਸੰਜੀਵ ਅਰੋੜਾ ਨੂੰ ਉਹਨਾਂ ਕੋਲੋਂ ਇਹ ਜ਼ਿੰਮੇਵਾਰੀ ਲੈ ਕੇ ਦਿੱਤੀ ਗਈ ਹੈ। ਸੰਭਾਵੀ ਤੌਰ ਤੇ ਜਲਦ ਹੀ ਇਹ ਸਾਰਾ ਕੁਝ ਸਪਸ਼ਟ ਹੋਵੇਗਾ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਮੰਤਰਾਲਾ ਕਿਉਂ ਲਿਆ ਗਿਆ। ਕੁਲਦੀਪ ਸਿੰਘ ਧਾਲੀਵਾਲ ਖੁਦ ਵੀ ਸੰਭਾਵੀ ਤੌਰ ਤੇ ਇਸ ਮਾਮਲੇ ਨੂੰ ਪੂਰਾ ਸਪਸ਼ਟ ਕਰਨਗੇ, ਪਰ ਫਿਲਹਾਲ ਸੂਤਰਾਂ ਦੇ ਹਵਾਲੇ ਦੇ ਨਾਲ ਖਬਰ ਹੈ, ਕੁਲਦੀਪ ਸਿੰਘ ਧਾਲੀਵਾਲ ਕੋਲ NRI ਮੰਤਰਾਲਾ ਲੈ ਲਿਆ ਗਿਆ ਤੇ ਸੰਜੀਵ ਅਰੋੜਾ ਨੂੰ ਉਦਯੋਗਿਕ ਵਿਭਾਗ, ਇੰਡਸਟਰੀ ਵਿਭਾਗ ਤੇ NRI ਮੰਤਰਾਲਾ ਦਿੱਤਾ ਗਿਆ।